ਰਾਜਾ ਸਾਹਿਬ ਜੀ ਦੀ ਕਿਰਪਾ ਸਦਕਾ ਅੰਮ੍ਰਿਤ ਵੇਲੇ ਦੇ ਜਾਗਣੇ ਮਿਲੇ। ਰਾਜਾ ਸਾਹਿਬ ਜੀ ਦੀ ਬਖਸ਼ਿਸ਼ ਹੋਈ, ਇਹ ਤਖਤ ਰਚਿਆ ਗਿਆ ਤੇ ਇਸ ਅਸਥਾਨ ਤੇ ਬੈਠ ਕੇ ਉਸ ਪਰਮਾਤਮਾ ਦੀ ਬੰਦਗੀ ਕਰ ਰਹੇ ਹਾਂ, ਸਿਮਰਨ ਕਰ ਰਹੇ ਹਾਂ। ਸਤਿਗੁਰ ਜੀ ਦੀ ਬਾਣੀ ਅੰਦਰ ਆਪਾਂ ਆਨੰਦ ਕਾਰਜਾਂ ਦੇ ਸਮੇਂ ਇੱਕ ਸ਼ਬਦ ਪੜ੍ਹਦੇ ਹਾਂ, ਪੱਲੇ ਤੈਡੇ ਲਾਗੀ, ਜਿਹਨੂੰ ਆਪਾਂ ਕਹਿੰਦੇ ਹਾਂ ਪੱਲੇ ਦਾ ਸ਼ਬਦ। ਉਹ ਪੱਲੇ ਦਾ ਸ਼ਬਦ ਆਪਾਂ ਜਦੋਂ ਪੜ੍ਹਦੇ ਹਾਂ, ਆਪਾਂ ਸੋਚਦੇ ਹਾਂ ਕਿ ਜੋ ਲੜਕਾ ਹੈ ਲੜਕੀ ਦਾ ਤੇ ਲੜਕੇ ਦਾ ਵਿਆਹ ਆਨੰਦ ਕਾਰਜ ਹੋਣ ਲੱਗਿਆ ਹੈ ਤੇ ਲੜਕੇ ਦਾ ਪੱਲਾ ਗ੍ਰਹਿਣ ਕਰਾਇਆ ਜਾ ਰਿਹਾ, ਇਸ ਕਰਕੇ ਸ਼ਬਦ ਪੱਲੇ ਦਾ। ਪਰ ਅਸਲ ਵਿੱਚ ਜੋ ਇਹ ਸ਼ਬਦ ਪੜ੍ਹਿਆ ਜਾ ਰਿਹਾ ਨੇ, ਇਹ ਪਰਮਾਤਮਾ ਨਾਲ ਗੱਲ ਹੋ ਰਹੀ ਹੈ। ਉਸ ਪਰਮਾਤਮਾ ਨਾਲ ਗੱਲ ਕਰਦਿਆਂ ਇੱਕ ਨਾਮ ਜਪਣ ਵਾਲੀ ਰੂਹ, ਉਸ ਪਰਮਾਤਮਾ ਨੂੰ ਯਾਦ ਕਰਨ ਵਾਲੀ ਰੂਹ ਕਹਿ ਰਹੀ ਹੈ, ਉਸਤਤ ਨਿੰਦਾ ਨਾਨਕ ਜੀ ਮੈਂ। ਉਸਤਤ ਤੇ ਨਿੰਦਾ ਛੱਡ ਕੇ ਮੈਂ ਤੇਰੇ ਪੱਲੇ ਲੱਗ ਗਈ ਹਾਂ, ਤੈਨੂੰ ਮੰਨਣ ਲੱਗ ਗਈ ਹਾਂ, ਤੇਰੇ ਚਰਨਾਂ ਦੀ ਸੇਵਕ ਬਣ ਗਈ ਹਾਂ। ਹੁਣ ਤੂੰ ਕਿਰਪਾ ਕਰਨੀ ਹੈ, ਆਪ ਮੇਰੇ ਸੀਸ ਤੇ ਹੱਥ ਰੱਖ ਕੇ ਆਪਣੀ ਸੰਗਤ ਕਰਾਉਣੀ ਹੈ ਤੇ ਆਪਣਾ ਨਾਮ ਜਪਾਉਣਾ ਤੇ ਆਪਣੇ ਚਰਨਾਂ ਨਾਲ ਜੋੜਨਾ। ਉਸੇ ਤਰ੍ਹਾਂ ਆਪਾਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਨੀ ਹੈ ਕਿ ਹੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਇੰਨੇ ਜੋਗੇ ਨਹੀਂ ਕਿ ਤੇਰੀ ਸੰਗਤ ਕਰ ਸਕੀਏ, ਕਿਉਂਕਿ ਇਹਨਾਂ ਦੀ ਕਿਰਪਾ ਤੋਂ ਬਿਨਾਂ ਨਹੀਂ ਕੁਝ ਵੀ ਹੋਣਾ। ਜੇ ਆਪਾਂ ਅਰਦਾਸ ਕਰਦੇ ਹਾਂ ਨਾ, ਅਰਦਾਸ ਵਿੱਚ ਪਾਵਰ ਹੈ, ਸ਼ਕਤੀ ਹੈ। ਉਹ ਅਰਦਾਸ ਦੇ ਬਦਲੇ ਇਹ ਕਿਰਪਾ ਕਰ ਦਿੰਦੇ ਨੇ ਪਰਮਾਤਮਾ ਅਕਾਲ ਪੁਰਖ। ਇੱਕ ਮਹਾਂਪੁਰਸ਼ ਸੁਣਾ ਰਹੇ ਸਨ, ਉਹ ਕਹਿੰਦੇ ਇੱਕ ਨਾ ਪਰਿਵਾਰ ਬੜਾ ਗਰੀਬ ਸੀ, ਬੜੀ ਗਰੀਬੀ ਹਾਲਤ ਵਿੱਚ ਪਰਿਵਾਰ ਹੈ ਤੇ ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਨੇ। ਉਹ ਪਰਿਵਾਰ ਇੰਨਾ ਗਰੀਬ ਸੀ, ਉਹਨਾਂ ਨੇ ਨਾ ਘਰ ਆਪਣੇ ਛੱਤ ਦੇ ਉੱਪਰ ਨਾ ਕਣਕ ਸੁੱਕਣੇ ਪਾਣੀ, ਪਹਿਲਾਂ ਸਮਿਆਂ ਦੀ ਗੱਲ ਹੈ ਪਿਆਰੇ। ਕਹਿੰਦੇ ਕਣਕ ਸੁੱਕਣੇ ਪਾਣੀ, ਉਹਨਾਂ ਦੇ ਘਰ ਵਿੱਚ ਇੱਕ ਦਰਖਤ ਸੀ, ਉਹਦੇ ਉੱਪਰ ਨਾ ਚਿੜੀਆਂ ਦੇ ਆਲ੍ਹਣੇ ਸੀ। ਉਹ ਚਿੜੀਆਂ ਨੇ ਅਨਾਜ ਛਕਣਾ, ਜਦੋਂ ਲੋੜ ਪੈਣੀ, ਭੁੱਖ ਲੱਗਣੀ, ਕਿਉਂਕਿ ਕੋਠਿਆਂ ਤੇ ਉੱਪਰ ਛੱਤ ਤੇ ਸੁੱਕਣੇ ਪਾਇਆ ਹੋਣਾ, ਜੋ ਕੁਛ ਉਹਨਾਂ ਦਾ ਮਨ ਕਰਨਾ ਦਾਣੇ ਖਾਣੇ ਉਹਨਾਂ। ਕਹਿੰਦੇ ਚਿੜੀਆਂ ਦੇ ਮਨ ਵਿੱਚ ਖਿਆਲ ਆਇਆ ਵੀ ਇਹ ਸੇਵਕ ਪਰਿਵਾਰ ਗਰੀਬ ਬੜਾ, ਪਰ ਅਸੀਂ ਇਹਨਾਂ ਦੇ ਘਰੋਂ ਅੰਨ ਖਾ ਰਹੀਆਂ ਆ, ਵੀ ਇਹਨਾਂ ਦੇ ਦਿਨ ਨਹੀਂ ਬਦਲ ਰਹੇ।
ਕਹਿੰਦੇ ਉਹ ਚਿੜੀਆਂ ਨੇ ਕੀ ਕੀਤਾ, ਆਪਣੀ ਚੁੰਝ ਵਿੱਚ ਭਰ ਕੇ ਨਾ ਦਾਣੇ ਤੇ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ darbar sahib ਲੰਗਰਾਂ ਵਿੱਚ ਹਿੱਸੇ ਪਾਉਣ ਲੱਗ ਗਈਆਂ ਉਹ ਚਿੜੀਆਂ ਪਿਆਰਿਓ। ਉਹ ਜਦੋਂ ਘਰ ਦੇ ਦਾਣੇ ਗੁਰੂ ਅਮਰਦਾਸ ਸਾਹਿਬ ਮਹਾਰਾਜ, ਗੁਰੂ ਰਾਮਦਾਸ ਸਾਹਿਬ ਮਹਾਰਾਜ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਦਰਬਾਰ ਵਿੱਚ ਪੈਣ ਲੱਗ ਪਏ ਨਾ ਪਿਆਰਿਓ, ਜਦੋਂ darbar sahib ਸ੍ਰੀ ਅੰਮ੍ਰਿਤਸਰ ਸਾਹਿਬ ਰੋਜ਼ ਦਾਣੇ ਪੈਣ ਲੱਗ ਪਏ, ਕਹਿੰਦੇ ਜਿਵੇਂ ਜਿਵੇਂ ਉਹ ਦਾਣੇ ਚੁੰਝ ਭਰ ਕੇ ਲਿਜਾ ਰਹੀਆਂ ਨੇ, ਗੁਰੂ ਕੇ ਲੰਗਰਾਂ ਵਿੱਚ ਪਾ ਰਹੀਆਂ ਨੇ, ਉਵੇਂ ਉਵੇਂ ਪਰਿਵਾਰ ਦੇ ਦਿਨ ਬਦਲਦੇ ਗਏ। ਥੋੜ੍ਹਾ ਸਮਾਂ ਜ਼ਰੂਰ ਲੱਗਿਆ, ਦੋ ਚਾਰ ਸਾਲ, ਪੰਜ ਸਾਲ, ਦਸ ਸਾਲ ਲੱਗੇ, ਪਰ ਦਿਨੋਂ ਦਿਨ ਐਸੀ ਕਿਰਪਾ ਹੋਈ, ਉਹ ਦਾਣੇ ਘਰੋਂ ਲੰਗਰ ਵਿੱਚ ਪੈਣ ਕਰਕੇ ਘਰ ਵਿੱਚ ਬਰਕਤ ਆਉਣ ਲੱਗ ਪਈ। ਐਸੀ ਕਿਰਪਾ ਹੋਈ, ਦਿਨ ਬਦਲ ਗਏ, ਚੰਗੀ ਮਾਇਆ ਦੇ ਉਹਨਾਂ ਦੇ ਕੋਲ ਮਾਇਆ, ਚੰਗਾ ਧਨ ਦੌਲਤ ਬੜਾ ਕੁਝ ਮਿਲ ਗਿਆ। ਕਹਿੰਦੇ ਉਹਨਾਂ ਪਰਿਵਾਰ ਨੇ ਸੋਚਿਆ ਹੁਣ ਮਾਇਆ ਚੰਗੀ ਆ ਗਈ ਹੈ, ਪਹਿਲਾਂ ਘਰ ਸੋਹਣਾ ਬਣਾਈਏ। ਕਹਿੰਦੇ ਘਰ ਬਣਾਉਣ ਲੱਗੇ ਨਾ, ਜਦੋਂ ਘਰ ਸੋਹਣਾ ਬਣਾਉਣ ਲੱਗੇ, ਮਾਇਆ ਬਹੁਤ ਸੀ ਕਿਉਂਕਿ ਕਿਰਪਾ ਹੋ ਗਈ ਗੁਰੂ ਸਾਹਿਬ ਜੀ ਦੀ। ਕਿਰਪਾ ਦੇ ਨਾਲ ਉਹਨਾਂ ਦੇ ਘਰ ਮਾਇਆ ਤੇ ਆਈ, ਪਰ ਉਹਨਾਂ ਕਿਹਾ ਘਰ ਵਧੀਆ ਬਣਾਈਏ, ਪਰ ਸਭ ਤੋਂ ਪਹਿਲਾਂ ਕਹਿੰਦੇ ਇਹ ਦਰਖਤ ਜਿਹੜਾ ਨਾ, ਇਹ ਦਰਖਤ ਘਰ ਵਿੱਚ ਅੜਿੱਕਾ ਦੇ ਰਿਹਾ, ਇਹਦੇ ਕਰਕੇ ਘਰ ਨਹੀਂ ਬਣਨਾ, ਪਹਿਲਾਂ ਦਰਖਤ ਨੂੰ ਵੱਢ ਦਿਓ ਜਿਹਦੇ ਉੱਪਰ ਆਲ੍ਹਣੇ ਸੀ ਪਿਆਰੇ। ਕਹਿੰਦੇ ਪਰਿਵਾਰ ਨੇ ਉਹ ਦਰਖਤ ਵੱਢ ਦਿੱਤੇ, ਆਲ੍ਹਣੇ ਹੇਠਾਂ ਡਿੱਗ ਗਏ, ਟੁੱਟ ਗਏ, ਜਿਹੜੀਆਂ ਚਿੜੀਆਂ ਸੀ ਉੱਡ ਗਈਆਂ। ਜਦੋਂ ਉਹ ਚਿੜੀਆਂ ਉੱਡ ਗਈਆਂ, ਘਰ ਬਣ ਗਿਆ, ਪਰਿਵਾਰ ਦੇ ਵਿੱਚ ਕਹਿੰਦੇ ਜਿਵੇਂ ਧਨ ਆਇਆ ਨਾ, ਜਿਵੇਂ ਅਮੀਰੀ ਆਈ, ਉਵੇਂ ਹੀ ਬਾਅਦ ਵਿੱਚ ਦਿਨ ਬ ਦਿਨ ਘਰ ਦੇ ਵਿੱਚ ਦੁੱਖ ਆਉਣ ਲੱਗ ਪਏ, ਗਰੀਬੀ ਆਉਣ ਲੱਗ ਪਈ। ਗਰੀਬੀ ਆਉਣ ਦੇ ਨਾਲ ਸਿਰ 'ਤੇ ਕਰਜ਼ਾ ਚੜ੍ਹਨ ਲੱਗ ਪਿਆ। ਉਹਨਾਂ ਜਾ ਕੇ ਕਿਸੇ ਮਹਾਂਪੁਰਸ਼ਾਂ ਨੂੰ ਪੁੱਛਿਆ, ਕਿਸੇ ਚੰਗੇ ਸਾਧੂ ਸੰਤ ਨੂੰ ਪੁੱਛਿਆ ਕਿ ਸਾਡੇ ਘਰ ਗਰੀਬੀ ਸੀ ਪਹਿਲਾਂ, ਅਮੀਰੀ ਵੀ ਬੜੀ ਜਲਦੀ ਆਈ ਹੈ, ਪਰ ਹੁਣ ਫਿਰ ਗਰੀਬੀ ਆ ਗਈ ਹੈ। ਤੇ ਉਹਨਾਂ ਵੇਖ ਕੇ ਦੱਸਿਆ, ਕਹਿੰਦੇ ਜਿਹੜਾ ਤੁਹਾਡੇ ਘਰ ਦਰਖਤ ਸੀ ਨਾ, ਉਹਦੇ ਉੱਪਰ ਜਿਹੜੀਆਂ ਚਿੜੀਆਂ ਸੀ ਉਹੀ ਤੁਹਾਡੀ ਅਮੀਰੀ ਦਾ ਕਾਰਨ ਸੀ ਤੇ ਉਹੀ ਗਰੀਬੀ ਦਾ ਕਾਰਨ ਨੇ। ਇਸ ਕਰਕੇ ਜਦੋਂ ਵੀ ਆਪਾਂ ਇੱਕ ਤਿਲ ਵੀ ਸੇਵਾ ਕਰ ਦਿੱਤੀ ਨਾ ਪਿਆਰੋ, ਭੁਲੇਖੇ ਨਾਲ ਵੀ ਜੇ ਕਿਤੇ ਜਾਂਦਿਆਂ ਜਾਂਦਿਆਂ ਭੁਲੇਖੇ ਨਾਲ ਸੰਗਤ ਵਿੱਚ ਬੈਠ ਕੇ ਇੱਕ ਕਿਣਕਾ ਮਾਤਰ ਵੀ ਆਪਾਂ ਗੁਰੂ ਦਾ ਨਾਮ ਸੁਣ ਲਿਆ ਸੰਗਤ ਵਿੱਚ ਬੈਠ ਕੇ, ਉਹ ਘਾਲ ਥਾਂ ਪੈਣਾ, ਉਹ ਬਿਰਥਾ ਨਹੀਂ ਜਾਣਾ ਪਿਆਰਿਓ। ਜੇ ਕਿਤੇ ਬਰਤਨਾਂ ਦੀ ਸੇਵਾ ਕਰਤੀ, ਕਿਤੇ ਲੰਗਰਾਂ ਦੀ ਸੇਵਾ ਕਰਤੀ, ਉਹ ਬਿਰਥੀ ਨਹੀਂ ਜਾਣੀ, ਉਹ ਆਪਣੀ ਘਾਲ ਥਾਂ ਪਾਈ ਜਾਣੀ ਹੈ। ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਪਰਮਾਤਮਾ ਦੀ ਦਰਗਾਹ ਵਿੱਚ ਲਿਖਿਆ ਜਾਣਾ ਹੈ। ਕਿਉਂਕਿ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਭਾਈ ਇਹ ਸੰਸਾਰ ਜਿਹੜਾ ਜਗਤ ਹੈ ਨਾ, ਇਹ ਜਗਤ ਸਾਰਾ ਚੱਲਣਹਾਰ ਹੈ, ਇਹ ਸਾਰਾ ਬਿਨਸਨਹਾਰ ਹੈ। ਇੱਕ ਦਿਨ ਇਹ ਜਗਤ ਸਾਥ ਪਰਿਵਾਰ ਛੱਡਦਾ ਜਾ ਰਿਹਾ, ਇੱਕ ਦਿਨ ਆਪਾਂ ਨੂੰ ਵੀ ਜਾਣਾ ਪੈਣਾ। ਪਰ ਆਪਾਂ ਫਿਰ ਵੀ ਗੁਰੂ ਦੀ ਸੰਗਤ ਨਹੀਂ ਕਰਦੇ, ਮਾੜੇ ਭਾਗ ਨੇ। ਕੀ ਕਹਿ ਰਹੇ ਨੇ ਰਾਜਾ ਸਾਹਿਬ ਮਹਾਰਾਜ, ਆਓ ਸਰਵਣ ਕਰੀਏ।
ਕਬਤ ਮਾਇਆ ਦੇ ਜੰਜਾਲ, ਜਾਲ ਅਕਲ ਭੁਲਾਈ ਐਸੀ, ਮਰਮ ਵਿਸਾਰ ਲੱਗਾ ਮਗਰ ਸਤਾਨ ਤੂੰ। ਪਾਤਸ਼ਾਹ ਕਹਿੰਦੇ, ਹੇ ਬੰਦੇ, ਮਾਇਆ ਦੇ ਜੰਜਾਲ ਨੇ ਤੇਰੀ ਐਸੀ ਮਤ ਮਾਰ ਛੱਡੀ ਹੈ ਕਿ ਭੇਤ ਵਾਲੀ ਗੱਲ ਛੱਡ ਕੇ ਸ਼ੈਤਾਨ ਦੇ ਮਗਰ ਲੱਗ ਰਿਹਾ ਹੈ। ਇਹ ਜਿਹੜੀ ਮਾਇਆ ਹੈ ਨਾ ਪਿਆਰਿਓ, ਮਾਇਆ ਸਿਰਫ ਧਨ ਨੂੰ ਨਹੀਂ ਕਿਹਾ ਵੀ ਧਨ ਹੈ ਜਿਹਦੇ ਕੋਲ ਉਹੀ ਹੈ। ਹੁਣ ਕਈ ਗਰੀਬ ਵੀ ਹੁੰਦੇ ਨੇ ਪਿਆਰਿਓ, ਜਿਨ੍ਹਾਂ ਕੋਲ ਮਾਇਆ ਬੜੀ ਘੱਟ ਹੈ, ਉਹ ਵੀ ਸ਼ੈਤਾਨ ਮਨ ਦੇ ਮਗਰ ਲੱਗੇ ਨੇ। ਪਾਤਸ਼ਾਹ ਕਹਿੰਦੇ ਮਾਇਆ ਦੇ ਮਗਰ ਲੱਗ ਕੇ, ਭਾਵ ਮਾਇਆ ਆਪਣਾ ਪਰਿਵਾਰ ਵੀ ਮਾਇਆ ਪਿਆਰੇ, ਇਹ ਦਿਨ ਦੁਨੀਆ, ਇਹ ਰਿਸ਼ਤੇਦਾਰ, ਇਹ ਵੀ ਮਾਇਆ ਵਿੱਚ ਆ ਜਾਂਦੇ ਨੇ। ਜਦੋਂ ਬੰਦਾ ਮਾਇਆ ਦੇ ਜਾਲ ਵਿੱਚ ਫਸਦਾ ਨਾ, ਉਹ ਮਾਇਆ ਕਿਸੇ ਤਰ੍ਹਾਂ ਦੀ ਵੀ ਹੋ ਸਕਦੀ ਹੈ, ਭੈਣ ਭਰਾ ਦਾ ਪਿਆਰ, ਕਿਸੇ ਸਾਕ ਸੰਬੰਧੀ ਦਾ ਪਿਆਰ, ਬੱਚਿਆਂ ਦਾ ਪਿਆਰ, ਇਹ ਵੀ ਮਾਇਆ ਹੈ ਪਿਆਰਿਓ। ਰਾਜਾ ਸਾਹਿਬ ਕਹਿੰਦੇ ਇਹ ਦੁਨੀਆ, ਇਹ ਸੰਸਾਰ ਐਸੀ ਮਾਇਆ ਦੇ ਜੰਜਾਲ ਨੇ ਤੇਰੀ ਮੱਤ ਮਾਰ ਦਿੱਤੀ, ਐਸੀ ਮੱਤ ਮਾਰ ਛੱਡੀ। ਪਾਤਸ਼ਾਹ ਕਹਿੰਦੇ ਤੂੰ ਭੇਤ ਵਾਲੀ ਗੱਲ ਛੱਡ ਕੇ ਸ਼ੈਤਾਨ ਦੇ ਮਗਰ ਲੱਗ ਰਿਹਾ। ਇਹ ਮਨ ਤੇ ਚਾਹੁੰਦਾ ਸੀ, ਇਹ ਜਿਹੜੀ ਰੂਹ ਹੈ ਨਾ, ਇਹ ਜਿਹੜੀ ਆਤਮਾ, ਇਹ ਚਾਹੁੰਦੀ ਸੀ ਕਿ ਨਾਮ ਜਪਿਆ ਜਾਵੇ, ਸਿਮਰਨ ਕੀਤਾ ਜਾਵੇ, ਪਰ ਇੱਕਦਮ ਜਿਹੜਾ ਇਹ ਮਾਇਆ, ਇਹ ਪਰਿਵਾਰ, ਇਹ ਚੇਤੇ ਆ ਜਾਂਦਾ, ਜੇ ਕਿਤੇ ਸੰਗਤ ਵਿੱਚ ਜਾ ਕੇ ਬੈਠ ਗਏ ਕਿਤੇ ਬੱਚਿਆਂ ਦੀ ਛੁੱਟੀ ਨਾ ਹੋ ਜਾਵੇ, ਜੇ ਕਿਤੇ ਸੰਗਤ ਵਿੱਚ ਬੈਠ ਗਏ ਕਿਤੇ ਕੋਈ ਕਾਰਜ ਘਟ ਨਾ ਜਾਵੇ, ਇੰਨੇ ਟਾਈਮ 'ਤੇ ਘਰ ਦੇ ਬੱਚਿਆਂ ਦੀ ਚਾਹ ਬਣਾਉਣੀ ਹੈ, ਬੱਚਿਆਂ ਨੂੰ ਪਰਿਵਾਰ ਨੂੰ ਕੰਮ 'ਤੇ ਭੇਜਣਾ ਹੈ, ਘਰ ਵਿੱਚ ਮੱਝਾਂ ਦਾ ਕੰਮ ਕਰਨਾ ਹੈ, ਖੇਤੀ ਦਾ ਕੰਮ ਕਰਨਾ ਹੈ, ਇਸ ਤਰ੍ਹਾਂ ਕੰਮ ਸੋਚਦਿਆਂ ਸੋਚਦਿਆਂ ਇਹ ਮਾਇਆ ਜੰਜਾਲ ਹੈ। ਤੇ ਪਾਤਸ਼ਾਹ ਕਹਿੰਦੇ ਮਾਇਆ ਜੰਜਾਲ ਦੇ ਕਰਕੇ ਤੂੰ ਮਨ ਸ਼ੈਤਾਨ ਦੇ ਪਿੱਛੇ ਲੱਗ ਗਿਆ। ਅਸਲ ਵਿੱਚ ਪਾਤਸ਼ਾਹ ਕਹਿੰਦੇ ਤੇਰੀ ਜਿਹੜੀ ਮੱਤ ਹੈ ਨਾ, ਇਹ ਚਾਹੁੰਦੀ ਹੈ ਤੇਰੀ ਆਤਮਾ ਨੂੰ, ਕਿਉਂਕਿ ਆਤਮਾ ਦੀ ਰੂਹ ਹੈ, ਇਹਦੀ ਭੁੱਖ ਹੈ ਪਿਆਰਿਓ। ਜੇ ਕਿਤੇ ਸਰੀਰ ਨੂੰ ਖਾਣਾ ਖਾਂਦੇ ਹਾਂ ਨਾ ਆਪਾਂ, ਰੋਟੀ ਖਾਂਦੇ ਹਾਂ ਸਵੇਰ ਸ਼ਾਮ ਦੁਪਹਿਰ, ਕਈ ਤਿੰਨ ਟਾਈਮ ਖਾਂਦੇ ਨੇ, ਕਈ ਦੋ ਟਾਈਮ ਖਾਂਦੇ ਨੇ। ਜਦੋਂ ਤੱਕ ਰੋਟੀ ਨਾ ਨਾ ਖਾ ਲੈਣ ਪਿਆਰੇ, ਜਿੰਨਾ ਮਰਜ਼ੀ ਪਦਾਰਥ ਖਾ ਲੈਣ, ਕਹਿੰਦੇ ਸਾਨੂੰ ਤਸੱਲੀ ਨਹੀਂ ਹੋਈ, ਭਾਵੇਂ ਇੱਕ ਰੋਟੀ ਖਾਈਏ ਖਾਣੀ ਜ਼ਰੂਰ ਹੈ। ਇਸੇ ਤਰ੍ਹਾਂ ਜਿਹੜੀ ਇਹ ਆਤਮਾ ਹੈ ਨਾ, ਇਹਦੀ ਰੂਹ ਦੀ ਇਹ ਜਿਹੜੀ ਖੁਰਾਕ ਹੈ, ਇਹ ਨਾਮ ਭਜਨ ਸੰਗਤ ਹੈ। ਇਹ ਰੂਹ ਤੇ ਚਾਹੁੰਦੀ ਹੈ ਕਿ ਨਾਮ ਮਿਲੇ, ਸੰਗਤ ਮਿਲੇ, ਪਰ ਜਿਹੜਾ ਮਨ ਸ਼ੈਤਾਨ ਹੈ ਨਾ ਪਿਆਰਿਓ, ਇਹ ਇੱਧਰ ਆਉਣ ਨਹੀਂ ਦਿੰਦਾ। ਇਸ ਕਰਕੇ ਆਪਾਂ ਪਿੱਛੇ ਜਾ ਰਹੇ ਹਾਂ। ਰਾਜਾ ਸਾਹਿਬ ਕਹਿ ਰਹੇ ਨੇ, ਕਮਲਿਆ ਰੋਗ ਕਿਉਂ ਬਿਹਾਜਦਾ ਹੈ ਜਾਣ ਬੁੱਝ, ਹੋਵੰਦਾ ਫਨਾ ਅੱਖੀਂ ਦੇਖਦਾ ਜਹਾਨ ਤੂੰ। ਪਾਤਸ਼ਾਹ ਕਹਿੰਦੇ ਰੋਗ ਰੂਪ ਸੰਸਾਰ ਵੱਲ ਕਿਉਂ ਖੱਚਤ ਹੋ ਰਹੇ ਆ? ਪਾਤਸ਼ਾਹ ਕਹਿੰਦੇ ਰੋਗ ਰੂਪ ਸੰਸਾਰ ਹੈ ਇਹ ਸਾਰਾ, ਇਹ ਜਿਹੜਾ ਸੰਸਾਰ ਹੈ ਨਾ, ਪਾਤਸ਼ਾਹ ਕਹਿੰਦੇ ਤੇਰੇ ਮਨ ਨੂੰ ਰੋਗ ਲਾਉਣ ਵਾਲਾ ਹੈ। ਜੇ ਤੂੰ ਆਪਣੇ ਪਰਿਵਾਰ ਕਰਕੇ ਸੰਗਤ ਵਿੱਚ ਨਹੀਂ ਨਾ ਆ ਰਿਹਾ, ਪਾਤਸ਼ਾਹ ਕਹਿੰਦੇ ਤੇਰੇ ਵਾਸਤੇ ਇਹ ਰੋਗ ਹੈ, ਇਹ ਸਾਰਾ ਸੰਸਾਰ, ਇਹ ਜਗਤ ਰੋਗ ਹੈ। ਮਹਾਰਾਜ ਕਹਿੰਦੇ ਭਾਈ ਜਦੋਂ ਆਪਣੀਆਂ ਅੱਖਾਂ ਨਾਲ, ਇਹਨਾਂ ਅੱਖਾਂ ਨਾਲ ਵੇਖ ਰਹੇ ਹਾਂ, ਪਾਤਸ਼ਾਹ ਕਹਿੰਦੇ ਆਪਣੀਆਂ ਅੱਖਾਂ ਨਾਲ ਇਸ ਨੂੰ ਤੁਰੇ ਜਾਂਦਾ ਵੇਖ ਰਿਹਾ ਹੈ, ਪਰ ਇਸ ਦੇਹ ਨੂੰ ਸਦਾ ਰਹਿਣ ਵਾਲੀ ਜਾਣ ਕੇ ਹੱਸ ਹੱਸ ਕੇ ਵਿਕਾਰਾਂ ਵਿੱਚ ਫਸ ਰਿਹਾ ਹੈ। ਪਾਤਸ਼ਾਹ ਕਹਿੰਦੇ ਆਪਣੀਆਂ ਅੱਖਾਂ ਨਾਲ ਇਸ ਜਗਤ ਨੂੰ ਵੇਖ ਰਹੇ ਹਾਂ ਆਪਾਂ, ਤੁਰਿਆ ਜਾ ਰਿਹਾ ਹੈ ਸਾਰਾ ਸੰਸਾਰ। ਕਦੇ ਮਾਂ ਪਿਓ ਸੀ ਉਹ ਚਲੇ ਗਏ, ਸਹੁਰਾ ਸੱਸ ਚਲੇ ਗਏ, ਕੋਈ ਭੈਣ ਭਰਾ ਚਲੇ ਗਏ, ਪਰਿਵਾਰ ਦੇ ਮੈਂਬਰ ਚਲੇ ਗਏ, ਬੱਚੇ ਚਲੇ ਗਏ ਕਈਆਂ ਦੇ। ਪਾਤਸ਼ਾਹ ਕਹਿੰਦੇ ਪਰਿਵਾਰ ਨੂੰ ਜਾਂਦੇ ਆਪਣੀਆਂ ਅੱਖਾਂ ਨਾਲ ਵੇਖ ਰਹੇ ਹਾਂ, ਇਹ ਹੌਲੀ ਹੌਲੀ ਬਿਨਸਦਾ ਜਾ ਰਿਹਾ ਹੈ, ਪਰ ਫਿਰ ਵੀ ਤੂੰ ਜਾਣ ਬੁੱਝ ਕੇ ਤੂੰ ਇਸ ਸੰਸਾਰ ਵਿੱਚ ਖਚਤ ਹੋ ਰਿਹਾ, ਆਪਣੇ ਆਪ ਦੀ ਹਾਨੀ ਕਰਾ ਰਿਹਾ। ਜਿਹੜਾ ਤੇਰਾ ਜੀਵਨ ਹੈ ਇਹ ਕੋਡੀਆਂ ਭਾਅ ਬਦਲੇ ਜਾ ਰਹੇ ਆ। ਪਾਤਸ਼ਾਹ ਕਹਿੰਦੇ ਇਸ ਦੇਹ ਨੂੰ ਸਦਾ ਰਹਿਣ ਵਾਲੀ ਜਾਣ ਕੇ, ਇਹ ਜਿਹੜੀ ਦੇਹ ਹੈ ਨਾ, ਤੂੰ ਭੁੱਲ ਬੈਠਾ ਕਿ ਇਹਨੇ ਇੱਕ ਦਿਨ ਸਮਾਪਤ ਹੋਣਾ, ਇੱਕ ਦਿਨ ਖਤਮ ਹੋਣਾ। ਤੈਨੂੰ ਇਹ ਭੁੱਲ ਗਿਆ ਹੈ ਕਿ ਇਹ ਜਿਹੜੀ ਦੇਹੀ ਹੈ ਇਹ ਹੌਲੀ ਹੌਲੀ ਸਾਥ ਛੱਡਦੀ ਜਾ ਰਹੀ ਹੈ। ਮਹਾਰਾਜ ਦੀ ਬਾਣੀ ਵਿੱਚ ਇੱਕ ਨਾ ਸ਼ਬਦ ਲਿਖਿਆ ਬੜਾ ਸੋਹਣਾ। ਪਾਤਸ਼ਾਹ ਦੀ ਬਾਣੀ ਕਹਿੰਦੀ ਜਨਨੀ ਜਾਨਤ ਸੁਤ ਵੱਡਾ ਹੋਤਾ ਹੈ। ਸੁੱਤ ਦਾ ਮਤਲਬ ਹੈ ਪੁੱਤਰ, ਜਨਨੀ ਦਾ ਮਤਲਬ ਇੱਕ ਔਰਤ। ਪਾਤਸ਼ਾਹ ਕਹਿੰਦੇ ਜਨਨੀ ਜਾਨਤ ਸੁਤ ਬੜਾ ਹੋਤਾ ਹੈ, ਇਤਨਾ ਕੋ ਨਾ ਜਾਣੈ ਕਿ ਜੀ ਦਿਨ ਦਿਨ ਅਵਧ ਘਟਦਾ ਹੈ। ਕਹਿੰਦੇ ਇੱਕ ਮਾਂ ਤੇ ਸੋਚਦੀ ਹੈ ਕਿ ਮੇਰਾ ਪੁੱਤਰ ਬੜਾ ਜਵਾਨ ਹੋ ਰਿਹਾ, ਵੱਡਾ ਹੋ ਰਿਹਾ, ਬਚਪਨ ਸੀ ਵੱਡਾ ਹੁੰਦਾ ਹੈ। ਇਤਨਾ ਕੋ ਨਾ ਜਾਣੈ ਕਿ ਜੀ ਦਿਨ ਦਿਨ ਅਵਧ ਘਟਦਾ, ਇਹਨੂੰ ਇੰਨਾ ਨਹੀਂ ਪਤਾ ਕਿ ਇਹ ਦਿਨ ਦਿਨ ਕਰਕੇ ਇਹਦੀ ਉਮਰ ਘਟਦੀ ਜਾ ਰਹੀ ਹੈ, ਵੱਡਾ ਨਹੀਂ ਹੋ ਰਿਹਾ, ਇਹਦੀ ਉਮਰ ਘਟਦੀ ਜਾ ਰਹੀ ਹੈ। ਜੇ ਪੰਜਾਹ ਸਾਲ ਹੈ, ਉਣੰਜਾ ਰਹਿ ਗਈ, ਅਠਤਾਲੀ ਰਹਿ ਗਈ, ਘਟਦੀ ਜਾ ਰਹੀ ਹੈ ਨਾ। ਪਾਤਸ਼ਾਹ ਕਹਿੰਦੇ ਭਾਈ ਇਹ ਮਾਇਆ, ਇਹ ਸੰਸਾਰ ਜਗਤ ਐਸਾ ਹੈ, ਮਾਂ ਸੋਚਦੀ ਹੈ ਤੇ ਇੱਕ ਪਾਸੇ ਕਹਿੰਦੇ ਜਮਰਾਓ ਹਸੈ। ਮਹਾਰਾਜ ਕਹਿੰਦੇ ਇੱਕ ਪਾਸੇ ਮਾਂ ਖੁਸ਼ ਹੁੰਦੀ ਹੈ ਮੇਰਾ ਪੁੱਤ ਵੱਡਾ ਹੋ ਰਿਹਾ ਹੈ, ਇੱਕ ਪਾਸੇ ਜਮਰਾਜ ਖੁਸ਼ ਹੋ ਰਿਹਾ ਹੈ ਕਿ ਇਹਦੀ ਉਮਰ ਘਟਦੀ ਜਾ ਰਹੀ ਹੈ, ਮੇਰੇ ਕੋਲ ਆਉਣ ਵਾਲਾ ਹੈ। ਪਾਤਸ਼ਾਹ ਕਹਿੰਦੇ ਸੁੱਖ ਵਾਸਤੇ ਇਹ ਸੰਸਾਰਕ ਦੁਨੀਆ ਨੂੰ ਖੁਸ਼ ਕਰਨਾ ਜ਼ਰੂਰੀ ਨਹੀਂ, ਸੁੱਖ ਵਾਸਤੇ ਭਜਨ ਬੰਦਗੀ ਕਰਨਾ ਜ਼ਰੂਰੀ ਹੈ, ਕਿਉਂਕਿ ਇੱਥੇ ਇੱਕ ਤਿਲ ਨਹੀਂ ਭੰਨੈ ਘਾਲੇ। ਆਪਾਂ ਬਾਣੀ ਅੰਦਰ ਪੜ੍ਹਦੇ ਹਾਂ ਨਾ, ਇੱਕ ਤਿਲ ਨਹੀਂ ਭੰਨੈ ਘਾਲੇ, ਤਿਲ ਜਿੰਨੀ ਵੀ ਇੱਥੇ ਸੰਗਤ ਕੀਤੀ ਪਿਆਰਿਓ ਉਹ ਵਿਅਰਥ ਨਹੀਂ ਜਾਣੀ। ਕਿਉਂਕਿ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ ਬਾਣੀ ਅੰਦਰ, ਆਪਾਂ ਜਿਵੇਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੰਦਰ ਸੁਣਿਆ ਕਿ ਭਾਈ ਜਨਨੀ ਜਾਨਤ ਸੁਤ ਬੜਾ ਹੋਤਾ ਹੈ, ਕਿ ਮਾਂ ਸੋਚਦੀ ਹੈ ਪੁੱਤਰ ਵੱਡਾ ਹੋ ਰਿਹਾ ਪਰ ਇਹ ਅਵਧ ਘਟ ਰਹੀ ਹੈ। ਉਸੇ ਤਰ੍ਹਾਂ ਰਾਜਾ ਸਾਹਿਬ ਕਹਿੰਦੇ ਭਾਈ ਇਹ ਸੰਸਾਰ ਨੂੰ, ਜਗਤ ਨੂੰ ਵੇਖ ਰਹੇ ਅੱਖੀਆਂ ਨਾਲ ਜਾਂਦਿਆਂ, ਇਹ ਦੁਨੀਆ ਖਤਮ ਹੋ ਰਹੀ ਹੈ ਹੌਲੀ ਹੌਲੀ ਕਰਕੇ, ਪਰ ਫਿਰ ਵੀ ਇਹਦੇ ਵਿੱਚ ਮਨ ਖਚਤ ਹੋ ਰਿਹਾ ਹੈ। ਹੱਸ ਰਸ ਹੋਣ ਬਿਸੇ ਬਦੀਆਂ ਬਕਾਰ ਵਿੱਚ, ਜਾਣ ਕੇ ਸਰੀਰ ਥਿਰ ਹੋਇਆ ਗਲਤਾਨ ਤੂੰ। ਪਾਤਸ਼ਾਹ ਕਹਿੰਦੇ ਸਰੀਰ ਤੇਰਾ ਸਾਰਾ ਜਾਣ ਵਾਲਾ ਹੈ, ਇਹ ਤੇਰਾ ਹੌਲੀ ਹੌਲੀ ਬਿਨਸਦਾ ਜਾ ਰਿਹਾ ਹੈ, ਪਰ ਤੂੰ ਇਹ ਇਨਸਾਨ ਇਹ ਸਰੀਰ ਨੂੰ ਸੱਚੀ ਜਾਣ ਕੇ ਤੂੰ ਉਸ ਪਰਮਾਤਮਾ ਦੀ ਬੰਦਗੀ ਨਹੀਂ ਕਰਦਾ, ਉਸ ਦਾ ਨਾਮ ਨਹੀਂ ਸਿਮਰਦਾ, ਉਸ ਦੀ ਬੰਦਗੀ ਵਿੱਚ ਸਮਾਂ ਬਤੀਤ ਨਹੀਂ ਕਰਦਾ, ਫਿਰ ਤੇਰੇ ਨਾਲ ਕੀ ਹੋਣਾ ਹੈ? ਪੈਣਗੇ ਪਵਾੜੇ ਜਦੋਂ ਫੇਰ ਭਗਵਾਨ ਦਾਸ, ਧਾਹਾਂ ਮਾਰ ਰੋਏਗਾ ਜਾਂ ਹੋਏਗਾ ਵਰਾਨ ਤੂੰ। ਪਾਤਸ਼ਾਹ ਕਹਿੰਦੇ ਕੀ ਬਣਨਾ ਫਿਰ ਤੇਰਾ? ਕਹਿੰਦੇ ਘਾਟੇ ਵਾਲੇ ਕੰਮ ਕਰਕੇ ਖਰਾਬ ਹੋਈਦਾ ਹੈ। ਪਾਤਸ਼ਾਹ ਕਹਿੰਦੇ ਘਾਟੇ ਵਾਲੇ ਕੰਮ ਨੇ, ਇਹ ਕੰਮ ਕਰਕੇ ਖਰਾਬ ਹੋਣਾ ਪੈਣਾ ਹੈ। ਰਾਜਾ ਸਾਹਿਬ ਕਥਨ ਕਰਦੇ ਨੇ ਕਿ ਜਦੋਂ ਬੁਰੇ ਕਰਮਾਂ ਦਾ ਫਲ ਸਾਹਮਣੇ ਆਵੇਗਾ ਤਦੋਂ ਧਾਹਾਂ ਮਾਰ ਕੇ ਰੋਵੇਂਗਾ। ਇੱਕ ਨਾ ਪਿਆਰਿਓ, ਆਪਣੇ ਨਗਰ ਵਿੱਚ ਇੱਕ ਪਰਿਵਾਰ ਸੀ, ਉਹ ਬੜੀ ਕਿਰਪਾ, ਬੜੀ ਉਹਨਾਂ ਦੀ ਚੜ੍ਹਤ, ਉਹਨਾਂ ਦੀ ਸਲਾਹ ਤੋਂ ਬਿਨਾਂ ਬੱਚੇ ਕੰਮ ਨਹੀਂ ਸੀ ਕਰਦੇ। ਬੜੇ ਖੁਸ਼, ਕਦੇ ਗੁਰਦੁਆਰਾ ਸਾਹਿਬ ਕਦੇ ਕਦੇ ਆਉਣਾ, ਕਦੇ ਨਾਮ ਨਹੀਂ ਜਪਣਾ, ਕਦੇ ਸੰਗਤ ਵਿੱਚ ਨਹੀਂ ਬੈਠਣਾ। ਸਮਾਂ ਬੀਤਦਾ ਗਿਆ, ਚੱਲਦਾ ਗਿਆ ਤੇ ਬੱਚੇ ਜਦੋਂ ਜਵਾਨ ਹੋਏ ਨਾ, ਆਪਣੇ ਘਰ ਵਾਲੇ ਹੋਏ, ਵਿਆਹ ਹੋ ਗਿਆ ਬੱਚਿਆਂ ਦਾ, ਬੱਚਿਆਂ ਵਾਲੇ ਹੋ ਗਏ ਅੱਗੋਂ, ਉਹਨਾਂ ਜਿਹੜੀਆਂ ਚਾਬੀਆਂ ਸੀ ਨਾ ਆਪਣੇ ਮਾਂ-ਬਾਪ ਤੋਂ ਆਪ ਫੜ ਲਈਆਂ, ਚਾਬੀਆਂ ਆਪ ਫੜ ਲਈਆਂ। ਜਿਹੜੇ ਮਾਂ-ਬਾਪ ਬੱਚਿਆਂ ਨੂੰ ਵੇਖ ਕੇ ਖੁਸ਼ ਹੁੰਦੇ ਸੀ, ਰੱਬ ਨੂੰ ਭੁਲਾ ਕੇ ਬੈਠੇ ਸੀ, ਸੰਗਤ ਨਹੀਂ ਸੀ ਨਾ ਕਰਦੇ, ਉਹੀ ਬਾਅਦ ਚ ਰੋਂਦੇ ਸੀ, ਕਹਿੰਦੇ ਬਾਬਾ ਜੀ ਸਾਰਾ ਕੁਝ ਹੀ ਖੋਹ ਲਿਆ, ਹੁਣ ਤੇ ਕਹਿੰਦੇ ਜੇ ਰੋਟੀ ਵੀ ਉਹ ਵੀ ਮੰਗ ਕੇ ਮਿਲਦੀ ਹੈ। ਕਿੱਥੇ ਘਰ ਦਾ ਸਾਰਾ ਵਾਲੀ ਵਾਰਸ ਆਪ ਸੀ, ਕਿੱਥੇ ਰੋਟੀ ਵੀ ਮੰਗ ਕੇ ਕਹਿੰਦੇ ਮਿਲਦੀ ਹੈ। ਚਾਬੀਆਂ ਸਾਰੀਆਂ ਖੋਹ ਲਈਆਂ, ਬੈਂਕ ਬੈਲੈਂਸ, ਸਾਰੀ ਜ਼ਮੀਨ ਜਾਇਦਾਦ, ਆੜ੍ਹਤੀਆਂ ਦਾ ਹਿਸਾਬ ਕਿਤਾਬ। ਇਹ ਨਹੀਂ ਵੀ ਗਰੀਬ ਸੀ, ਬੜੇ ਲੱਖਾਂਪਤੀ ਕਰੋੜਾਂਪਤੀ ਬੰਦੇ ਪਿਆਰੇ। ਕਹਿੰਦੇ ਅੱਜ ਦਾ ਜੋ ਸਮਾਂ ਨਾ, ਕਹਿੰਦੇ ਜਿਹੜੀ ਬੰਦਗੀ ਕੀਤੀ, ਸਿਮਰਨ ਕੀਤਾ, ਉਹੀ ਨਾਲ ਜਾਣਾ, ਬਾਕੀ ਸਾਰਾ ਕੁਝ ਪਰਿਵਾਰ ਨੇ ਖੋਹ ਲੈਣਾ। ਉਹ ਆਪ ਪਰਿਵਾਰ ਦੱਸੇ, ਚਲੋ ਕੋਈ ਵੀ ਪਰਿਵਾਰ ਸੀ। ਉਹ ਕਹਿੰਦੇ ਬਾਬਾ ਜੀ ਹੁਣ ਸਮਝ ਲੱਗੀ, ਪਰ ਜਦੋਂ ਤੱਕ ਸਮਝ ਲੱਗੀ ਨਾ ਪੈਰ ਉਹਨਾਂ ਨੂੰ, ਉਦੋਂ ਤੱਕ ਉਹ ਸਰੀਰ ਛੱਡ ਗਏ, ਉਦੋਂ ਤੱਕ ਉਹ ਸਰ- ਪਿੰਡ ਤੋਂ ਅਲਵਿਦਾ ਕਹਿ ਗਏ ਨੇ। ਪਰ ਜਦੋਂ ਸਮਝ ਲੱਗੀ ਉਦੋਂ ਸਮਾਂ ਗੁਜ਼ਰ ਗਿਆ ਪਿਆਰਿਓ। ਇਸ ਕਰਕੇ ਮੁੜ ਕੇ ਰਾਜਾ ਸਾਹਿਬ ਕਹਿੰਦੇ ਫਲ ਕਰਮਾਂ ਦਾ ਜਿਹੜਾ ਨਾ, ਇਹ ਜਦੋਂ ਭੁਗਤਣਾ ਪੈਣਾ ਫਿਰ ਤੈਨੂੰ ਪਛਤਾਣਾ ਪੈਣਾ, ਰੋਣਾ ਪੈਣਾ, ਪਰ ਫਿਰ ਪਛਤਾਉਣ ਦਾ ਫਾਇਦਾ ਕੋਈ ਨਹੀਂ, ਕਿਉਂਕਿ ਸਮਾਂ ਲੰਘ ਜਾਣਾ। ਉਹ ਰੋਣ, ਕਹਿੰਦੇ ਬਾਬਾ ਜੀ ਹੁਣ ਤੇ ਮੰਜੇ ਤੇ ਪੈ ਗਏ ਆ, ਜੇ ਕਿਤੇ ਪਰਿਵਾਰ ਦਾ ਮਨ ਕਰੇ ਤੇ ਠੀਕ ਹੈ ਵੀ ਅੰਦਰ ਧੁੱਪੇ ਆ ਤੇ ਛਾਵੇਂ ਕਰਤਾ, ਜੇ ਛਾਵੇਂ ਆ ਤੇ ਧੁੱਪੇ ਕਰਤਾ, ਨਹੀਂ ਤੇ ਜਿੱਥੇ ਬੈਠੇ ਆ ਬੈਠੇ ਆ। ਕਹਿੰਦੇ ਬਾਬਾ ਜੀ ਹੁਣ ਇਹ ਹਾਲ ਹੋ ਗਏ ਨੇ।
ਤੇ ਹੁਣ ਉਹ ਪਰਿਵਾਰ ਦੇ ਵਿੱਚ ਨਹੀਂ ਰਹੇ, ਚਲੋ ਚਲੇ ਗਏ, ਪਰ ਪਛਤਾਉਣਾ ਪਿਆ ਪਿਆਰਿਓ। ਇਸ ਕਰਕੇ ਆਪਾਂ ਉਹ ਕਰਮ ਕਰੀਏ ਜਿਹੜਾ ਆਪਾਂ ਨੂੰ ਅੰਤ ਸਮੇਂ ਪਛਤਾਉਣਾ ਨਾ ਪਵੇ, ਬੰਦਗੀ ਕਰੀਏ, ਸਿਮਰਨ ਕਰੀਏ। ਕਿਉਂਕਿ ਜੇ ਪਰਿਵਾਰ ਦੇ ਵਿੱਚ ਆਪਾਂ ਸੁੱਖ ਚਾਹੁੰਦੇ ਹਾਂ ਨਾ, ਇਹ ਕੀਤੀ ਹੋਈ ਬੰਦਗੀ ਇਹ ਜਿਹੜੀ ਸੂਲ ਬਣ ਜਾਂਦੀ ਹੈ ਪਿਆਰਿਓ। ਇਸ ਕਰਕੇ ਆਪਾਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਨੀ ਹੈ। ਮਹਾਰਾਜ ਦੀ ਬਾਣੀ ਕਹਿੰਦੀ ਕਿਆ ਜਾਣਾ ਕਿਵ ਮਰਾਂਗੇ, ਕੈਸਾ ਮਰਨਾ ਹੋਏ। ਪਰ ਨਾਲ ਹੀ ਸਤਿਗੁਰ ਨੇ ਜਵਾਬ ਦੇ ਦਿੱਤਾ, ਜੇਕਰ ਸਾਹਿਬ ਮਨੋਂ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਇਸ ਕਰਕੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੀਏ ਮਹਾਰਾਜ ਕਿ ਕਦੇ ਵੀ ਦੁੱਖਾਂ ਵਿੱਚ ਨਾ ਰਹਿਣਾ ਪਵੇ, ਪਰਿਵਾਰ 'ਤੇ ਬੋਝ ਨਾ ਬਣਨਾ ਪਵੇ, ਪਰਿਵਾਰ ਤੋਂ ਕੋਈ ਗੱਲ ਨਾ ਸੁਣਨੀ ਪਵੇ। ਇਸ ਕਰਕੇ ਸਦਾ ਸੁੱਖ ਦੇਣੇ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣੇ, ਤੰਦਰੁਸਤੀਆਂ ਬਖਸ਼ਣੀਆਂ। ਆਓ ਪਿਆਰਿਓ, ਸਮਾਂ ਵੀ ਇਜਾਜ਼ਤ ਨਹੀਂ ਦੇ ਰਿਹਾ, ਦੋ ਕੁ ਮਿੰਟ ਸਤਿਨਾਮ ਵਾਹਿਗੁਰੂ ਦਾ ਜਾਪ ਕਰਾਂਗੇ ਆਪਾਂ, ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਲਵਾਈਏ, ਉਸ ਤੋਂ ਬਾਅਦ ਵਿੱਚ ਸਮਾਪਤੀ ਹੈ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ।
ਰਾਜਾ ਸਾਹਿਬ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਹੈ, ਮਹਾਰਾਜ ਕਿਰਪਾ ਕਰਨੀ, ਜਿਹੜੇ ਪਰਿਵਾਰਾਂ ਵੱਲੋਂ, ਜਿਹੜੀਆਂ ਸੰਗਤਾਂ ਵੱਲੋਂ ਤੁਹਾਡੇ ਚਰਨਾਂ ਦੀਆਂ ਹਾਜ਼ਰੀਆਂ ਭਰੀਆਂ ਜਾ ਰਹੀਆਂ ਨੇ ਮਹਾਰਾਜ, ਸੰਗਤ ਵਿੱਚ ਹਾਜ਼ਰੀਆਂ ਲਵਾਈਆਂ ਜਾ ਰਹੀਆਂ, ਸਭ ਦੇ ਨਾਮ ਜਾਣਦੇ ਹੋ। ਸਭ ਦੇ ਪਰਿਵਾਰਾਂ ਨੂੰ, ਬੱਚਿਆਂ ਨੂੰ ਸਦਾ ਤੰਦਰੁਸਤੀਆਂ ਬਖਸ਼ਣੀਆਂ, ਦੁੱਖਾਂ, ਵਿਘਨਾਂ, ਕਸ਼ਟਾਂ, ਕਲੇਸ਼ਾਂ ਦੇ ਨਾਸ਼ ਕਰਨੇ, ਆਪਣੇ ਭਜਨ ਬਾਣੀ ਦੇ ਪ੍ਰਕਾਸ਼ ਕਰਨੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਸਦਾ ਆਪਣੀ ਸੰਗਤ ਕਰਾਉਣੀ, ਆਪਣਾ ਨਾਮ ਜਪਾਉਣਾ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣੇ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।